ਉਸ ਦੀ ਅਗਵਾਈ 'ਚ ਪਹੁੰਚੇ ਮੁਲਾਜ਼ਮ ਸਾਥੀਓ, ਇਸ ਗੱਲ ਦੀ ਤੁਹਾਨੂੰ ਵਧਾਈ ਕਿ ਤੁਸੀਂ ਇਸ ਮੁੱਦੇ ਨੂੰ ਬਜਾਏ ਕਿ ਵੱਖਰਾ ਵੱਖਰਾ ਦੇਖਣ ਦੇ, 41 61 ਆਪਦੇ ਪੱਧਰ ਤੇ ਦੇਖਣ, 66 35 ਵਾਲੇ ਆਪਦੇ ਤੌਰ ਤੇ ਦੇਖਣ, 23 64 ਵਾਲੇ ਵੱਖਰੇ ਦੇਖਣ, ਮਲਟੀਪਰਪਜ਼ ਹੈਲਥ ਵਰਕਰ ਵੱਖਰੇ ਦੇਖਣ, ਤਾਂ ਇਸ ਗੱਲ ਨੂੰ ਜਦੋਂ ਲੀਡਰਸ਼ਿਪ ਇਹ ਸਮਝੇ ਕਿ ਇਹ ਮੁੱਦਾ ਕੋਈ ਸਾਡੀ ਕੱਲੀ ਕੱਲੀ ਜਥੇਬੰਦੀ ਦਾ ਜਾਂ ਉਹਨਾਂ ਦੁਆਰਾ ਲੜ ਕੇ ਪ੍ਰਾਪਤ ਕਰਨ ਵਾਲਾ ਨਹੀਂ, ਇਹਦੇ ਵਾਸਤੇ ਇੱਕ ਵੱਡੀ ਤਾਕਤ, ਵੱਡੇ ਇਕੱਠ ਦੀ ਲੋੜ ਹੈ, ਤਾਂ ਇਹ ਜਿਹੜਾ ਜੁਆਇੰਟ ਫੋਰਮ ਤੁਸੀਂ ਬਣਾਇਆ, ਇਹਦੀ ਅਗਵਾਈ 'ਚ ਅਸੀਂ ਸੰਗਰੂਰ 'ਚ ਵੀ ਸ਼ਾਮਲ ਹੋਏ ਸੀ। ਤੇ ਅੱਜ ਦਾ ਇਹ ਇਕੱਠ ਅਸਲ ਦੇ ਵਿੱਚ ਪੰਜਾਬ ਦੇ ਵਿੱਚ ਪੰਜਾਬ ਪੇ ਸਕੇਲ ਲਾਗੂ ਹੋਣ, ਇਸ ਗੱਲ ਦੀ ਮੋੜੀ ਜਿਹੜੀ ਗੱਡ ਰਿਹਾ ਹੈ, ਉਹ ਇਸ ਇਕੱਠ ਨੇ, ਦਿੜਬੇ ਦੀ ਇਸ ਰੈਲੀ ਨੇ ਇੱਕ ਵੱਡੇ ਇਸ਼ੂ ਦੇ ਵਿੱਚੋਂ ਪੰਜਾਬ ਦੇ ਵਿੱਚ ਇਹ ਏਜੰਡਾ ਫਿਕਸ ਕਰਨਾ, ਜਿਹਦੇ ਵਾਸਤੇ ਇਸ ਬਹਾਲੀ ਫਰੰਟ ਦੀ ਸਾਰੀ ਲੀਡਰਸ਼ਿਪ ਤੇ ਰੈਲੀ ਦੇ ਵਿੱਚ ਤੁਸੀਂ ਪਹੁੰਚੇ ਸਾਰੇ ਸਾਥੀ ਜਿਹੜੇ ਹੈਗੇ ਹੋ, ਉਹ ਵਧਾਈ ਦੇ ਪਾਤਰ। ਅਸੀਂ ਆਪਣੀ ਪੁਰਾਣੀ ਪੈਨਸ਼ਨ ਪ੍ਰਾਪਤੀ ਫਰੰਟ ਦੇ ਵੱਲੋਂ ਅਸੀਂ ਜਿਹੜੇ ਤੁਸੀਂ ਵੀ ਸਾਡਾ ਇੱਕ ਤਰ੍ਹਾਂ ਦਾ ਹਿੱਸਾ, ਕਿਉਂਕਿ ਆਪਾਂ ਸਾਰੇ ਐਨਪੀਐਸ ਮੁਲਾਜ਼ਮ ਆ, ਤਾਂ ਅਸੀਂ ਤੁਹਾਡੀਆਂ ਸਾਰੀਆਂ ਮੰਗਾਂ ਦਾ ਕਿ ਇਹ ਜਿਹੜੇ ਕੋਰਟ ਦੇ ਫੈਸਲੇ ਆਏ ਨੇ, ਜਨਰਲਾਈਜ਼ ਹੋਣੇ ਚਾਹੀਦੇ ਨੇ। ਕੋਈ ਪਟੀਸ਼ਨਰ ਨਾਨ ਪਟੀਸ਼ਨਰ ਦਾ ਮਾਮਲਾ ਨਹੀਂ। ਇੱਕੋ ਫੈਸਲੇ ਨਾਲ ਵਿੱਤ ਵਿਭਾਗ ਇਹ ਕਹੇ ਕਿ ਇਹ ਸਾਰੀਆਂ ਕੈਟਾਗਰੀਆਂ ਜਿਹੜੀਆਂ ਹੈਗੀਆਂ ਨੇ, ਉਹ ਪੰਜਾਬ ਪੇ ਸਕੇਲ ਦੇ ਅੰਡਰ ਆਉਣੀਆਂ ਬਣਦੀਆਂ ਨੇ। ਅਸੀਂ ਤੁਹਾਡੀ ਇਸ ਮੰਗ ਦੀ ਪੁਰਜ਼ੋਰ ਹਮਾਇਤ ਕਰਦੇ ਹਾਂ ਤੇ ਇਹ ਵੀ ਮੰਗ ਕਰਦੇ ਹਾਂ ਕਿ ਇਹ ਕੋਈ 47 ਦੀ ਵੰਡ ਵਾਲਾ ਮਾਮਲਾ ਨਹੀਂ ਹੈ ਕਿ 47 ਤੋਂ ਬਾਅਦ ਦੋ ਤੁਸੀਂ ਮੁਲਕ ਬਣਾ ਦਿਓ ਤੇ ਹੁਣ ਤੁਸੀਂ 17/7/20 ਨੂੰ ਇੱਕ ਤਰੀਕ ਮੰਨਦੇ ਹੋ ਕਿ ਉਹ ਤੋਂ ਪਹਿਲਾਂ ਭਰਤੀ ਕੋਈ ਵੱਖਰੀ ਤਰ੍ਹਾਂ ਦੀ, ਉਹ ਤੋਂ ਬਾਅਦ ਭਰਤੀ ਵਾਲੇ ਮੁਲਾਜ਼ਮ ਕੋਈ ਵੱਖਰੇ ਤਰ੍ਹਾਂ ਦੀ ਆ। ਇਹ ਡੇਟ ਵੀ ਖਤਮ ਕਰੋ ਪੰਜਾਬ ਚੋਂ। ਇੱਕੋ ਤਰ੍ਹਾਂ ਦਾ ਪੇ ਪੈਟਰਨ ਸਾਰੇ ਮੁਲਾਜ਼ਮਾਂ ਦੇ ਉੱਤੇ ਲਾਗੂ ਹੋਣਾ ਚਾਹੀਦਾ ਹੈ। ਇਹ ਕੋਈ ਦਰਾਰ, ਇਹ ਕਿਸੇ ਵੰਡ ਜਿਹੜੀ ਹੈਗੀ ਹੈ, ਇਹ ਪੰਜਾਬ ਚੋਂ ਖਤਮ ਹੋਣੀ ਚਾਹੀਦੀ ਹੈ। ਦੂਜਾ, ਅਸੀਂ ਤੁਹਾਨੂੰ ਸਟੇਜ ਦੇ ਉੱਤੋਂ, ਤੁਸੀਂ ਆਪਣੀ ਮੰਗ ਦੇ ਲਈ ਪੂਰੀ ਤਾਕਤ ਨਾਲ ਜਾਨ ਲਾ ਕੇ ਪੰਜਾਬ ਚੋਂ ਇਕੱਠੇ ਹੋਏ ਹੋ ਤੇ ਲਾਜ਼ਮੀ ਤੌਰ ਤੇ ਇਹ ਮੰਗ ਤੁਸੀਂ ਪ੍ਰਾਪਤ ਕਰਨੀ ਹੈ। ਦਿੜਬੇ ਦੀ ਰੈਲੀ ਦੇ ਵਿੱਚ ਇਹ ਹਸਤਾਖਰ ਕੀਤੇ ਜਾ ਚੁੱਕੇ ਨੇ। ਲੋੜ ਇਹ ਹੈ ਕਿ ਇਸ ਰੈਲੀਆਂ ਦੇ ਵਾਂਗੂ ਲਗਾਤਾਰ ਆਪਣੇ ਸੰਘਰਸ਼ ਦੇ ਉੱਤੇ ਪਹਿਰਾ ਦੇਣ ਦੀ, ਇਸ ਤਰ੍ਹਾਂ ਦੇ ਹੋਰ ਬਹੁਤ ਸਾਰੇ ਇਕੱਠ ਜਿੱਥੇ ਕਰਨ ਦੀ ਲੋੜ ਹੈਗੀ ਹੈ, ਉਹ ਕੀਤੇ ਜਾਣ। ਨਾਲ ਦੀ ਨਾਲ ਅਸੀਂ ਇਹ ਤੁਹਾਨੂੰ ਸੱਦਾ ਵੀ ਲਾਵਾਂਗੇ ਕਿ ਜਿਵੇਂ ਫੌਰੀ ਲੋੜ ਹੈ ਜਿਹੜੀ ਜਿਵੇਂ ਬੰਦਾ ਕਹਿੰਦਾ ਕਿ ਰੱਬ ਨੇੜੇ ਕਿ ਘਸੁੰਨ, ਤਾਂ ਘਸੁੰਨ ਨੂੰ ਨੇੜੇ ਦੇਖ ਲਈਏ ਤਾਂ ਪੇ ਸਕੇਲ ਲੱਗਦੀ ਹੈ ਕਿ ਸਾਡੀ ਇੱਕ ਫੌਰੀ ਲੋੜ ਹੈ, ਪਰ ਜਿਹੜੀ ਇੱਕ ਦੂਰ ਦੂਰ ਦੀ ਡਿਮਾਂਡ ਹੈ, ਪੈਨਸ਼ਨ ਦੀ ਡਿਮਾਂਡ, ਇਹ ਵੀ ਪੰਜਾਬ ਦੇ ਮੁਲਾਜ਼ਮਾਂ ਦੀ ਇੱਕ ਪ੍ਰਮੁੱਖ ਤੇ ਬਹੁਤ ਅਹਿਮ ਮੰਗ ਹੈ, ਜਿਹਦੇ ਤੋਂ ਪੰਜਾਬ ਸਰਕਾਰ, ਵਿੱਤ ਮੰਤਰੀ ਲਗਾਤਾਰ ਇੱਕ ਨੋਟੀਫਿਕੇਸ਼ਨ ਕਰਕੇ ਉਹ ਭੱਜੇ ਹੋਏ ਨੇ। ਇਸ ਕਰਕੇ ਇਸ ਤਰ੍ਹਾਂ ਦੀ ਮੰਗ ਦੇ ਉੱਤੇ ਆਪਾਂ ਜੁਆਇੰਟ ਆਉਣ ਵਾਲੇ ਸਮੇਂ 'ਚ ਕਿਵੇਂ ਕੋਈ ਵੱਡੇ ਇਕੱਠ ਕਰਕੇ ਸਰਕਾਰ ਨੂੰ ਝੁਕਾ ਸਕਦੇ ਆ, ਉਹਦੇ ਖਿਲਾਫ ਵੀ ਸਾਨੂੰ ਆਪਣੀ ਲਾਮਬੰਦੀ ਜਿਹੜੀ ਹੈਗੀ ਹੈ ਵਧਾਉਣੀ ਚਾਹੀਦੀ ਹੈ। ਸਮਾਂ ਬਹੁਤ ਸੀਮਤ ਹੈ। ਆਪਾਂ ਸ਼ਹੀਦ ਭਗਤ ਸਿੰਘ ਦੇ ਜਨਮ ਦਿਹਾੜੇ ਤੇ ਅੱਜ ਇਹ ਰੈਲੀ ਦੇ ਵਿੱਚ ਇਕੱਠੇ ਹੋਏ ਆ ਤੇ ਇਹ ਵੀ ਆਪਣੇ ਆਪ 'ਚ ਇੱਕ ਮਾਣ ਵਾਲੀ ਗੱਲ ਹੈ ਕਿ ਸਰਕਾਰ ਵਾਂਗੂ ਕੋਈ ਝੂਠਾ ਰਸਮੀ ਤੌਰ ਤੇ ਅਸੀਂ ਉਹਨਾਂ ਦਾ ਜਨਮ ਦਿਹਾੜਾ ਨਹੀਂ ਮਨਾ ਰਹੇ। ਇਸ ਤਰ੍ਹਾਂ ਦੇ ਇਨਕਲਾਬੀ ਬੰਦਿਆਂ ਦਾ, ਜਿਨ੍ਹਾਂ ਨੇ ਇਤਿਹਾਸ ਨੂੰ ਕੋਈ ਤੋਰ ਦਿੱਤੀ ਹੋਵੇ, ਇਤਿਹਾਸ ਨੂੰ ਕੋਈ ਸੇਧ ਦਿੱਤੀ ਹੋਵੇ, ਉਹਨਾਂ ਦਾ ਜਨਮ ਦਿਨ ਤਾਂ ਇਸੇ ਤਰੀਕੇ ਦੇ ਨਾਲ ਲੋਕਾਂ ਦੇ ਵਿੱਚ, ਸੰਘਰਸ਼ਾਂ ਦੇ ਵਿੱਚ ਜਿੰਦਾਬਾਦ ਕਰਦੇ ਹੋਏ, ਆਵਾਜ਼ ਤਕੜੀ ਕਰਦੇ ਹੋਏ ਮਨਾਇਆ ਜਾ ਸਕਦਾ। ਤਾਂ ਭਗਤ ਸਿੰਘ ਦੇ ਜਨਮ ਦਿਨ ਤੇ ਜਦੋਂ ਅਸੀਂ ਆਪਣੀ ਰੈਲੀ ਆਪਣੀਆਂ ਮੰਗਾਂ ਲਈ ਕਰ ਰਹੇ ਹਾਂ, ਤਾਂ ਉਹਨਾਂ ਦੀ ਸ਼ਹਾਦਤ, ਉਹ ਤਾਂ ਦੁਨੀਆ ਭਰ ਦੀਆਂ ਵੱਡੀਆਂ ਸ਼ਹਾਦਤਾਂ ਚੋਂ ਹੈ ਹੀ ਹੈ, ਜਿਸ ਕਰਕੇ ਉਹਨਾਂ ਨੂੰ ਜਾਣਿਆ ਜਾਂਦਾ ਹੈ। ਪਰ ਉਦੋਂ ਵੀ ਵੱਡੀ ਗੱਲ ਕਿ ਇਸ ਤਰ੍ਹਾਂ ਦੇ ਬੰਦੇ ਉਹ ਨੇ ਜਿਹੜੇ ਆਪਣੀਆਂ ਹਕੂਮਤਾਂ ਦੇ ਨਾਲ ਤਾਂ ਲੜਦੇ ਹੀ ਲੜਦੇ ਨੇ, ਪਰ ਨਾਲ ਦੀ ਨਾਲ ਸਮਾਜ ਦਾ ਟੋਟਲ ਇੱਕ ਚਿੰਤਨ ਕਰਕੇ ਸਮਾਜ ਦੀ ਆਰਥਿਕ ਰਾਜਨੀਤਿਕ ਦਸ਼ਾ ਕੀ ਹੈ, ਉਹਦੇ 'ਚੋਂ ਇੱਕ ਸਿੱਟਾ ਵੀ ਕੱਢਦੇ ਨੇ ਕਿ ਅਸਲ 'ਚ ਕਹਾਣੀ ਜਾਂਦੀ ਕਿੱਧਰ ਨੂੰ ਆ। ਤਾਂ ਉਹ 23 ਸਾਲਾਂ ਦਾ ਨੌਜਵਾਨ ਜਿਹਨੇ ਕਿਹਾ ਕਿ ਜੇ ਕੋਈ ਰਸਮੀ ਆਜ਼ਾਦੀ ਆ ਗਈ, ਜੇ ਅਸਲ 'ਚ ਸਮਾਜਵਾਦ ਵਾਲੇ ਪਾਸੇ ਮੁਲਕ ਨਾ ਪਿਆ, ਤਾਂ ਇੱਥੇ ਕੋਈ ਬਹੁਤਾ ਫਰਕ ਨਹੀਂ ਪੈਣਾ ਕਿ ਭਾਰਤ ਦੇ ਸ਼ਾਸਨ ਦੇ ਉੱਤੇ ਸਤਨਾਮ ਸਿੰਘ ਬੈਠਾ ਜਾਂ ਵਿਲੀਅਮ ਸਮਿਥ ਬੈਠਾ, ਕਿਉਂਕਿ ਜੇ ਨੀਤੀਆਂ ਇੱਕੋ ਰਹਿਣਗੀਆਂ, ਸਿਰਫ ਚਮੜੀ ਦਾ ਰੰਗ ਬਦਲੂਗਾ, ਤਾਂ ਉਹਦੇ ਨਾਲ ਕੋਈ ਬਹੁਤਾ ਫਰਕ ਨਹੀਂ ਪੈਂਦਾ ਹੈ। ਤੇ ਉਸ ਤਰ੍ਹਾਂ ਦੇ ਦੂਰ ਅੰਦੇਸ਼ੀ ਵਾਲੇ ਨੌਜਵਾਨ ਦੀ ਗੱਲ ਸਹੀ ਨਿਕਲੀ ਕਿ ਭਾਰਤ ਦੇ ਵਿੱਚੋਂ ਭਾਵੇਂ ਅੰਗਰੇਜ਼ੀ ਸਾਮਰਾਜ ਸਿੱਧੇ ਤੌਰ ਤੇ ਸਟੇਜ ਤੋਂ ਚਲਾ ਗਿਆ, ਪਰ ਪਰਦੇ ਦੇ ਪਿੱਛੇ ਅੱਜ ਵੀ ਉਸੇ ਤਰ੍ਹਾਂ ਦੀਆਂ ਨੀਤੀਆਂ ਚੱਲ ਰਹੀਆਂ ਨੇ। ਤੇ ਆਹ ਜਿਹੜੇ ਕਾਲੀ ਚਮੜੀ ਵਾਲੇ, ਜਿਹੜੇ ਦੇਖਣ ਨੂੰ ਭੂਰੀ ਚਮੜੀ ਵਾਲੇ ਸਾਡੇ ਵਰਗੇ ਲੱਗਦੇ ਨੇ, ਜਿਨ੍ਹਾਂ ਨੂੰ ਇਹ ਵੀ ਲੱਗਦਾ ਭੁਲੇਖਾ ਕਿ ਸ਼ਾਇਦ ਅਸੀਂ ਚੁਣ ਕੇ ਭੇਜਦੇ ਹਾਂ, ਤੇ ਉਹ ਨਾਅਰਾ ਵੀ ਇਹੀ ਦਿੰਦੇ ਨੇ ਕਿ ਭਗਤ ਸਿੰਘ ਜਿੰਦਾਬਾਦ ਹੈ। ਤਾਂ ਉਹਨਾਂ ਦੇ ਵੱਲੋਂ ਪਿਛਲੇ ਦਹਾਕਿਆਂ ਤੋਂ ਜਿਹੜੀਆਂ ਨੀਤੀਆਂ ਚੱਲ ਰਹੀਆਂ ਨੇ।